ਜਾਣਕਾਰੀ ਦੇਣ ਦੇ ਲਈ ਤੇ ਬਜਟ ਨੂੰ ਹੋਰ ਚੰਗੀ ਤਰੀਕੇ ਦੇ ਨਾਲ ਸਮਝਾਉਣ ਦੇ ਲਈ ਸਾਡੇ ਨਾਲ ਦੁਰਗੇਸ਼ ਗਾਜਰੇ ਜੁੜ ਚੁੱਕੇ ਨੇ। ਦੁਰਗੇਸ਼, ਤੁਹਾਡੇ ਤੋਂ ਜਾਣਨਾ ਚਾਹਾਂਗੇ ਕਿ ਕਿਸ ਤਰੀਕੇ ਦੇ ਨਾਲ ਅੱਜ ਦਾ ਦਿਨ ਜਿਹੜਾ ਹੈ ਬਹੁਤ ਖਾਸ ਹੈ, ਬਜਟ ਪੇਸ਼ ਕੀਤਾ ਗਿਆ ਹੈ, ਲਗਾਤਾਰ ਸੱਤਵੀਂ ਵਾਰ ਜਿਹੜਾ ਹੈ ਨਿਰਮਲਾ ਸੀਤਾਰਮਨ ਨੇ, ਜੋ ਕਿ ਸਾਡੀ ਵਿੱਤ ਮੰਤਰੀ, ਉਹਨਾਂ ਨੇ ਬਜਟ ਪੇਸ਼ ਕੀਤਾ ਹੈ। ਕਿਹੜੇ ਕਿਹੜੇ, ਹਾਲਾਂਕਿ ਹਰ ਵਰਗ ਦੀ ਗੱਲ ਕੀਤੀ ਗਈ ਹੈ, ਪਰ ਤੁਹਾਨੂੰ ਕਿਸ ਤਰੀਕੇ ਦੇ ਨਾਲ ਲੱਗ ਰਿਹਾ ਹੈ ਕਿ ਬਜਟ ਅੱਜ ਦਾ ਬਹੁਤ ਖਾਸ ਹੈ ਤੇ ਕਿਸ ਵਰਗ ਦੇ ਲਈ? ਦੁਰਗੇਸ਼, ਤੁਹਾਡੀ ਆਵਾਜ਼ ਸਾਡੇ ਕੋਲ ਨਹੀਂ ਆ ਪਾ ਰਹੀ ਹੈ, ਤੁਸੀਂ ਆਪਣੇ ਆਪ ਨੂੰ ਅਨਮਿਊਟ ਕਰੋ।
ਹਾਂ ਜੀ, ਨਿਰਮਲਾ ਸੀਤਾਰਮਨ ਸਾਡੇ ਵਿੱਤ ਮੰਤਰੀ ਨੇ ਅੱਜ ਉਹਨਾਂ ਨੇ ਆਪਣਾ ਸੱਤਵਾਂ ਬਜਟ ਪੇਸ਼ ਕੀਤਾ ਤੇ ਮੋਦੀ ਤਿੰਨ ਪੁਆਇੰਟ ਜ਼ੀਰੋ ਗਵਰਨਮੈਂਟ ਦਾ ਇਹ ਪਹਿਲਾ ਬਜਟ ਹੈ।
ਬਿਲਕੁਲ।
ਤੇ ਸਭ ਤੋਂ ਵੱਡੀ ਗੱਲ ਕਰੀਏ ਤਾਂ ਅੱਜ ਤੇ ਬਜਟ ਦੇ ਵਿੱਚ ਜਿਹੜਾ ਹਰ ਵਾਰ ਜੋ ਮੁਲਾਜ਼ਮ ਵਰਗ ਹੈ ਉਹ ਇਹ ਸੋਚਦਾ ਕਿ ਉਹਨਾਂ ਦੇ ਇਨਕਮ ਟੈਕਸ ਛੂਟ ਵਿੱਚ ਵਾਧਾ ਹੋਏਗਾ ਤੇ ਉਹਨਾਂ ਨੂੰ ਕੀ ਲਾਭ ਹੋਏਗਾ।
ਹੂੰ
ਉਸ ਤੋਂ ਬਾਅਦ ਮਹਿਲਾਵਾਂ ਦੀ ਗੱਲ ਆਉਂਦੀ ਹੈ, ਨੌਜਵਾਨਾਂ ਦੀ ਗੱਲ ਆਉਂਦੀ ਹੈ, ਇੰਡਸਟਰੀਲਿਸਟਾਂ ਦੀ ਗੱਲ ਆਉਂਦੀ ਹੈ ਤੇ ਹਰ ਵਰਗ ਦੀ ਜਿਹੜੀ ਹੈ ਬਜਟ ਤੇ ਖਾਸ ਨਿਗਾਹ ਰਹਿੰਦੀ ਹੈ। ਤੇ ਕਿਸਾਨਾਂ ਦੀ ਗੱਲ ਕਰੀਏ ਤਾਂ ਕਿਸਾਨਾਂ ਨੂੰ, ਉਹਨਾਂ ਦੇ ਧੰਦੇ ਨੂੰ, ਖੇਤੀ ਨੂੰ ਉਤਸ਼ਾਹਿਤ ਕਰਨ ਲਈ ਸਰਕਾਰ ਨੇ ਬਹੁਤ ਫੋਕਸ ਕੀਤਾ ਹੈ ਤੇ ਸਬਜ਼ੀ ਦੀ ਜਿਹੜੀ ਉਤਪਾਦਨ ਹੈ ਉਹਨੂੰ ਵਧਾਉਣ ਵਾਸਤੇ, ਉਹਦੀ ਸਪਲਾਈ ਚੇਨ ਵਾਸਤੇ ਕੰਮ ਕਰਨ ਦਾ ਜਿਹੜਾ ਵਿਸ਼ੇਸ਼ ਜਿਹੜਾ ਜ਼ੋਰ ਦਿੱਤਾ ਗਿਆ। ਉਸ ਤੋਂ ਬਾਅਦ ਗੱਲ ਕਰੀਏ ਮਹਿਲਾਵਾਂ ਦੀ ਤਾਂ ਪੇਂਡੂ ਮਹਿਲਾਵਾਂ ਦੇ ਵਿਕਾਸ ਲਈ ਤਿੰਨ ਲੱਖ ਕਰੋੜ ਰੁਪਏ ਦਾ ਜਿਹੜਾ ਫੰਡ ਦਾ ਪ੍ਰਾਵਧਾਨ ਕੀਤਾ ਗਿਆ ਹੈ ਵਿੱਤ ਮੰਤਰੀ ਵੱਲੋਂ।
ਹੂੰ ਪਰ ਦੁਰਗੇਸ਼, ਤੁਸੀਂ ਮਹਿਲਾਵਾਂ ਦੀ ਗੱਲ ਕੀਤੀ ਹੈ, ਤੁਸੀਂ ਹੁਣੇ ਮਹਿਲਾਵਾਂ ਦੀ ਗੱਲ ਕੀਤੀ, ਅਖਿਲੇਸ਼ ਯਾਦਵ ਦੀ ਪਤਨੀ ਦੇ ਵੱਲੋਂ ਜਿਹੜਾ ਹੈ ਕਿਹਾ ਗਿਆ, ਡਿੰਪਲ ਯਾਦਵ ਨੇ ਕਿਹਾ ਕਿ ਮਹਿਲਾਵਾਂ ਤੇ ਧਿਆਨ ਨਹੀਂ ਦਿੱਤਾ ਗਿਆ, ਉਹਨਾਂ ਦੀ ਸੁਰੱਖਿਆ ਤੇ ਧਿਆਨ ਨਹੀਂ ਦਿੱਤਾ ਗਿਆ।
ਦੂਜੀ ਗੱਲ ਕਰੀਏ
ਨਾਲ ਹੀ ਉਹਨਾਂ ਇਹ ਵੀ ਕਿਹਾ ਹੈ ਕਿ ਕਿਚਨ ਤੇ ਧਿਆਨ ਨਹੀਂ ਦਿੱਤਾ ਗਿਆ ਹੈ, ਜਿਸ ਤੇ ਮਹਿਲਾਵਾਂ ਦਾ ਜਿਹੜਾ ਹੈ ਸਭ ਤੋਂ ਜ਼ਿਆਦਾ ਧਿਆਨ ਰਹਿੰਦਾ ਹੈ। ਮਹਿੰਗਾਈ ਤੇ ਉਹਨਾਂ ਨੇ ਗੱਲ ਹੀ ਨਹੀਂ ਕੀਤੀ ਹੈ, ਸਬਜ਼ੀਆਂ ਮਹਿੰਗੀ ਹੋ ਰਹੀਆਂ ਨੇ।
ਤੇ ਮਹਿਲਾ ਜੋ ਡਿੰਪਲ ਯਾਦਵ ਆ ਉਹ ਆਪੋਜੀਸ਼ਨ ਲੀਡਰ ਹੈ ਤੇ ਉਹਨਾਂ ਦਾ ਜੋ ਬਜਟ ਹੈ ਉਹਦੇ ਤੇ ਕਿੰਤੂ ਪਰੰਤੂ ਕਰਨਾ ਉਹ ਵਾਜਬ ਹੈ।
ਲਾਜ਼ਮੀ ਹੈ।
ਪਰ ਜੇ ਗੱਲ ਕਰੀਏ ਤਾਂ ਮਹਿੰਗਾਈ ਬਾਰੇ ਜਦੋਂ ਵਿੱਤ ਮੰਤਰੀ ਸੀਤਾਰਮਨ ਬੋਲ ਰਹੇ ਸੀ ਤਾਂ ਪੂਰੇ ਵਰਲਡ ਦੀ ਮਹਿੰਗਾਈ ਦੀ ਗੱਲ ਕਰਦੇ ਹੋਏ ਉਹਨਾਂ ਨੇ ਕਿਹਾ ਕਿ ਹਿੰਦੁਸਤਾਨ ਦੇ ਵਿੱਚ ਜਿਹੜੀ ਮਹਿੰਗਾਈ ਦਰ ਹੈ ਉਹ ਚਾਰ ਪਰਸੈਂਟ ਤੋਂ ਨੀਚੇ ਹੈ ਤੇ ਉਹ ਕੰਟਰੋਲ ਦੇ ਵਿੱਚ ਹੈ।
ਹੂੰ
ਅਗਰ ਗੱਲ ਕਰੀਏ ਤਾਂ ਮਹਿੰਗਾਈ ਦੇ ਬਾਰੇ ਉਹਨਾਂ ਨੇ ਮੁਦਰਾ ਸਫੀਤੀ ਦੀ ਵੀ ਗੱਲ ਕੀਤੀ, ਹੋਰ ਗੱਲਾਂ ਵੀ ਕੀਤੀਆਂ ਉਹਨਾਂ ਨੇ, ਤੇ ਮਹਿੰਗਾਈ ਜਿਹੜੀ ਹੈ ਉਹਨਾਂ ਨੇ ਕਿਹਾ ਕਿ ਇਹ ਕੰਟਰੋਲ ਦੇ ਵਿੱਚ ਹੈ। ਦੂਜੇ ਪਾਸੇ ਜਿਹੜੀ ਸਭ ਤੋਂ ਵੱਡੀ ਗੱਲ ਹੋਈ ਹੈ ਅੱਜ ਇਸ ਬਜਟ ਦੇ ਵਿੱਚ, ਲੌਂਗ ਟਰਮ ਜਿਹੜਾ ਕੈਪੀਟਲ ਗੇਨ ਟੈਕਸ ਸੀਗਾ ਉਹਨੂੰ ਬਾਰਾਂ ਵੀਹ ਪਰਸੈਂਟ ਤੋਂ ਘਟਾ ਕੇ ਸਾਢੇ ਬਾਰਾਂ ਪਰਸੈਂਟ ਕਰ ਦਿੱਤਾ ਗਿਆ।
ਬਿਲਕੁਲ ਬਿਲਕੁਲ।
ਜਿਸਨੇ ਵੀ ਆਪਣੀ ਜੱਦੀ ਜ਼ਮੀਨ ਵੇਚਣੀ ਹੈ, ਪ੍ਰਾਪਰਟੀ ਵੇਚਣੀ ਹੈ, ਤੇ ਉਹਨਾਂ ਨੂੰ ਇਹਦਾ ਬਹੁਤ ਵੱਡਾ ਲਾਭ ਹੋਣ ਵਾਲਾ ਹੈ। ਅਗਰ ਕੋਈ ਆਪਣੀ ਪੁਰਾਣੀ ਜ਼ਮੀਨ ਪਹਿਲਾਂ ਵੇਚਦਾ ਸੀ ਤਾਂ ਵੀਹ ਪਰਸੈਂਟ ਉਹਨਾਂ ਨੂੰ ਕੈਪੀਟਲ ਗੇਨ ਟੈਕਸ ਦੇਣਾ ਪੈਂਦਾ ਸੀ, ਜਿਸ ਨੂੰ ਹੁਣ ਵਿੱਤ ਮੰਤਰੀ ਨੇ ਘਟਾ ਕੇ ਸਾਢੇ ਬਾਰਾਂ ਪਰਸੈਂਟ ਜਿਹੜਾ ਉਹ ਕਰ ਦਿੱਤਾ।
ਹੂੰ
ਇਸ ਤੋਂ ਇਲਾਵਾ ਆਪਾਂ ਗੱਲ ਕਰੀਏ ਜਿਹੜਾ ਸੋਨਾ, ਹਰ ਮਹਿਲਾ ਦੀ ਗੱਲ ਕਰੀਏ ਤਾਂ ਜਿਹੜੀ ਸੋਨੇ ਤੇ ਜਿਹੜੀ ਡਿਊਟੀ ਹੈ ਉਹ ਵੀ ਘਟਾਈ ਗਈ ਹੈ। ਇਸ ਬਜਟ ਦੇ ਵਿੱਚ ਜਿਹੜਾ ਸੋਨੇ ਨੂੰ ਸਸਤਾ ਕਰਨ ਦਾ ਪ੍ਰਾਵਧਾਨ ਵੀ ਕੀਤਾ ਗਿਆ। ਉਸ ਤੋਂ ਇਲਾਵਾ ਅਗਰ ਗੱਲ ਕਰੀਏ ਤਾਂ ਕੈਂਸਰ ਨਾਲ ਸੰਬੰਧਿਤ ਤਿੰਨ ਦਵਾਈਆਂ ਦੀ ਗੱਲ ਕੀਤੀ ਹੈ ਤਾਂ ਉਹਨਾਂ ਨੂੰ ਡਿਊਟੀ ਫ੍ਰੀ ਕਰ ਦਿੱਤਾ ਗਿਆ, ਤਾਂ ਕਿ ਜੋ ਕੈਂਸਰ ਦੇ ਪੀੜਿਤ ਪੇਸ਼ੈਂਟ ਹੈ ਉਹਨਾਂ ਨੂੰ ਵੱਧ ਤੋਂ ਵੱਧ ਜਿਹੜੀ ਹੈ ਉਹ ਜਿਹੜਾ ਰਿਲੀਫ ਮਿਲ ਸਕੇ।
ਹੂੰ
ਉਸ ਤੋਂ ਇਲਾਵਾ ਅਗਰ ਇੰਡਸਟਰੀਲਿਸਟਾਂ ਦੀ ਗੱਲ ਕਰੀਏ ਤਾਂ ਇੰਡਸਟਰੀਲਿਸਟਾਂ ਨੂੰ ਜੋ ਐਮਐਸਐਮਈ ਦਾ ਜਿਹੜਾ ਦਾਇਰਾ ਸੀ, ਬਿਨਾਂ ਕੋਲੈਟਰਲ ਸਿਕਿਉਰਿਟੀ ਦਾ ਉਹ ਦਾਇਰਾ ਜਿਹੜਾ ਉਹ ਵਧਾ ਦਿੱਤਾ ਗਿਆ। ਪਹਿਲਾਂ ਪੰਜ ਕਰੋੜ ਤੱਕ ਦਾ ਇਹ ਦਾਇਰਾ ਸੀ, ਹੁਣ ਸੌ ਕਰੋੜ ਰੁਪਏ ਤੱਕ ਦਾ ਐਮਐਸਐਮਈ ਨੂੰ ਜਿਹੜਾ ਲੋਨ ਹੈ ਉਹ ਬਿਨਾਂ ਕਿਸੇ ਕੋਲੈਟਰਲ ਸਿਕਿਉਰਿਟੀ ਦੇ ਮਿਲ ਸਕੇਗਾ, ਤੇ ਇੱਕ ਬਹੁਤ ਵੱਡਾ ਕਦਮ ਹੈ ਉਦਯੋਗ ਧੰਦਿਆਂ ਨੂੰ ਬੜਾਵਾ ਦੇਣ ਲਈ।
ਹੂੰ ਬਿਲਕੁਲ, ਬਹੁਤ ਵੱਡਾ ਦੁਰਗੇਸ਼, ਕਿਉਂਕਿ ਜਿਹੜਾ ਅੰਤਰਿਮ ਬਜਟ ਪੇਸ਼ ਕੀਤਾ ਗਿਆ ਸੀ ਉਸ ਦੇ ਵਿੱਚ ਵੀ ਇਨੋਵੇਸ਼ਨ, ਰਿਸਰਚ ਤੇ ਜਿਹੜਾ ਹੈ ਇਹਨਾਂ ਯੰਗ ਜਿਹੜੇ ਰੋਜ਼ਗਾਰ ਨੇ, ਜੋ ਕਿ ਇਹਨਾਂ ਸਵੈ ਰੋਜ਼ਗਾਰ ਜਿਸ ਨੂੰ ਕਹਿ ਸਕਦੇ ਹਾਂ ਕਿ ਬਿਜ਼ਨਸ ਤੇ ਫੋਕਸ ਕੀਤਾ ਗਿਆ ਸੀ, ਇਨੋਵੇਸ਼ਨ ਤੇ ਫੋਕਸ ਕੀਤਾ ਗਿਆ ਸੀ।
ਹੂੰ
ਪੂਰਨ ਬਜਟ ਦੇ ਵਿੱਚ ਵੀ ਉਸ ਨੂੰ ਸਾਫ਼-ਸਾਫ਼ ਤੌਰ ਤੇ ਦਿਖਾਇਆ ਗਿਆ ਹੈ ਕਿ ਇਨੋਵੇਸ਼ਨ ਤੇ ਫੋਕਸ ਹੈ ਸਰਕਾਰ ਦਾ ਤੇ ਜਿਹੜਾ ਹੈ ਟੈਕਸ।
ਦੇਖੋ, ਸਰਕਾਰ ਸਰ ਜਦੋਂ ਦੀ ਮੋਦੀ ਸਰਕਾਰ ਦੋ ਹਜ਼ਾਰ ਚੌਦਾਂ ਤੋਂ ਆਈ ਹੈ ਤੇ ਮੇਡ ਇਨ ਇੰਡੀਆ ਦੀ ਉਹ ਗੱਲ ਕਰ ਰਹੇ ਨੇ।
ਹੂੰ
ਉਹ ਚਾਹੁੰਦੇ ਨੇ ਕਿ ਵਰਲਡ ਦੇ ਜਿੰਨੇ ਵੀ ਪ੍ਰੋਡਕਟਸ ਨੇ ਉਹਨਾਂ ਦੀ ਜਿਹੜੀ ਮੈਨੂਫੈਕਚਰਿੰਗ ਹੱਬ ਹੈ ਉਹ ਹਿੰਦੁਸਤਾਨ ਬਣੇ।
ਹੂੰ
ਅਗਰ ਹਿੰਦੁਸਤਾਨ ਮੈਨੂਫੈਕਚਰਿੰਗ ਹੱਬ ਬਣਦਾ ਤਾਂ ਇੱਕ ਇੱਕ ਤਾਂ ਉਹਨਾਂ ਨੂੰ ਟੈਕਸੇਸ਼ਨ ਦੇ ਵਿੱਚ ਲਾਭ ਮਿਲੇਗਾ, ਦੂਜਾ ਭਾਰਤ ਦੇ ਵਿੱਚ ਜਿਹੜੇ ਨੌਜਵਾਨ ਹੈ ਉਹਨਾਂ ਨੂੰ ਰੋਜ਼ਗਾਰ ਵੀ ਮਿਲੇਗਾ ਪ੍ਰਾਈਵੇਟ ਸੈਕਟਰ ਦੇ ਵਿੱਚ।
ਹੂੰ ਹੂੰ
ਇਹਦਾ ਡਬਲ ਡਬਲ ਬੈਨੀਫਿਟ ਸੋਚ ਰਹੀ ਹੈ, ਨੌਜਵਾਨਾਂ ਨੂੰ ਰੋਜ਼ਗਾਰ ਤੇ ਭਾਰਤ ਦੀ ਜਿਹੜੀ ਅਰਥ ਵਿਵਸਥਾ ਹੈ ਉਹਦੀ ਜਿਹੜੀ ਪੂੰਜੀ ਹੈ ਉਹ ਵੀ ਵਧੇਗੀ ਇੰਟਰਨੈਸ਼ਨਲ ਲੈਵਲ ਤੇ, ਤੇ ਟੈਕਸੇਸ਼ਨ ਦਾ ਵੀ ਲਾਭ ਮਿਲੇਗਾ ਸਰਕਾਰ ਨੂੰ। ਮੋਬਾਈਲ ਸਸਤੇ ਕੀਤੇ ਗਏ ਨੇ।
ਦੁਰਗੇਸ਼, ਟੈਕਸ ਰਜੀਮ ਨੂੰ ਕਿਸ ਤਰੀਕੇ ਦੇ ਨਾਲ ਤੁਸੀਂ ਵੇਖਦੇ ਹੋ?
ਮੋਬਾਈਲ
ਟੈਕਸ ਰਜੀਮ ਨੂੰ ਜਿਹੜਾ ਤਿੰਨ ਲੱਖ ਦੀ ਆਮਦਨ ਤੱਕ ਛੋਟ ਦੇ ਦਿੱਤੀ ਗਈ ਹੈ ਸਰਕਾਰ ਦੇ ਵੱਲੋਂ, ਇਸ ਨੂੰ ਕਿਸ ਤਰੀਕੇ ਦੇ ਨਾਲ ਦੇਖ ਰਹੇ ਹੋ?
ਮੋਬਾਈਲ ਜੀ ਦੇਖੋ, ਹਰ ਮੁਲਾਜ਼ਮ ਜੋ ਹੁੰਦਾ ਸਭ ਤੋਂ ਵੱਧ ਟੈਕਸ ਪੇਇੰਗ ਰਿਟਰਨ ਫਾਈਲ ਕਰਨ ਵਾਲੇ ਜਿਹੜੇ ਲੋਕ ਨੇ ਹਿੰਦੁਸਤਾਨ ਦੇ ਵਿੱਚ, ਸਭ ਤੋਂ ਵੱਧ ਮੁਲਾਜ਼ਮ ਆਉਂਦੇ ਨੇ। ਜਦੋਂ ਕਿ ਟੈਕਸ ਸਲੈਬ ਵਧਾਈ ਜਾਂਦੀ ਹੈ, ਸਟੈਂਡਰਡ ਡਿਡਕਸ਼ਨ ਵਧਾ ਦਿੱਤੀ ਜਾਂਦੀ ਹੈ ਤੇ ਮੁਲਾਜ਼ਮਾਂ ਨੂੰ ਉਹਨਾਂ ਦਾ ਥੋੜਾ ਬਹੁਤ ਫਾਇਦਾ ਜ਼ਰੂਰ ਮਿਲਦਾ।
ਹੂੰ
ਤੇ ਪਿਛਲੇ ਕਾਫੀ ਬਜਟਸ ਦੇ ਵਿੱਚ ਕੋਈ ਐਸਾ ਪ੍ਰਾਵਧਾਨ ਨਹੀਂ ਕੀਤਾ ਗਿਆ ਸੀ। ਇਹ ਮੋਦੀ ਤਿੰਨ ਪੁਆਇੰਟ ਜ਼ੀਰੋ ਦਾ ਜਿਹੜਾ ਬਜਟ ਹੈ ਇਹਦੇ ਵਿੱਚ ਇੱਕ ਖਾਸ ਪ੍ਰਾਵਧਾਨ ਕੀਤਾ ਗਿਆ ਜਿਹਦਾ ਮੁਲਾਜ਼ਮਾਂ ਨੂੰ ਖਾਸ ਲਾਭ ਹੋਣ ਵਾਲਾ ਹੈ। ਔਰ ਕਿਸਾਨਾਂ ਦੀ ਗੱਲ ਕਰੀਏ ਤਾਂ ਕਿਸਾਨਾਂ ਨੂੰ ਟ੍ਰੇਨਿੰਗ ਦੇਣ ਵਾਸਤੇ, ਡਿਜੀਟਲ ਟ੍ਰੇਨਿੰਗ ਦੇਣ ਵਾਸਤੇ ਖਾਸ ਫੋਕਸ ਕੀਤਾ ਗਿਆ ਨਿਰਮਲਾ ਸੀਤਾਰਮਨ ਵੱਲੋਂ। ਉਹਨਾਂ ਦਾ ਕਹਿਣਾ ਕਿ ਜਦੋਂ ਤੱਕ ਇੱਕ ਸਪਲਾਈ ਚੇਨ ਦਾ ਗਠਨ ਨਹੀਂ ਹੁੰਦਾ ਉਦੋਂ ਤੱਕ ਜੋ ਹੈ ਕਿਸਾਨਾਂ ਨੂੰ ਉਹਨਾਂ ਦੇ ਉਤਪਾਦਨਾਂ ਦਾ ਲਾਭ ਚੰਗੇ ਤਰੀਕੇ ਨਾਲ ਨਹੀਂ ਮਿਲ ਸਕਦਾ।
ਹੂੰ
ਤਾਂ ਇੱਕ ਪ੍ਰੋਪਰ ਸਪਲਾਈ।
ਤੇ ਇੱਕ ਹੋਰ ਚੀਜ਼ ਬਾਰੇ ਉਹਨਾਂ ਕਿਹਾ ਹੈ ਕਿਸਾਨ ਕ੍ਰੈਡਿਟ ਕਾਰਡ, ਕਿਸਾਨ ਕ੍ਰੈਡਿਟ ਕਾਰਡ ਤੇ ਵੀ ਉਹਨਾਂ ਨੇ ਫੋਕਸ ਕੀਤਾ ਹੈ, ਉਸ ਬਾਰੇ ਵੀ ਤੁਸੀਂ ਥੋੜਾ ਦੱਸੋ।
ਹੂੰ ਦੇਖੋ, ਕਿਸਾਨ ਕ੍ਰੈਡਿਟ ਕਾਰਡ ਦੇ ਬਾਰੇ ਉਹ ਗੱਲ ਕरें ਕਿ ਕੋਈ ਕਿਸਾਨਾਂ ਨੂੰ ਜਦੋਂ ਵੀ ਉਹਨਾਂ ਨੇ ਫਸਲ ਲਗਾਣੀ ਹੁੰਦੀ ਹੈ ਤਾਂ ਉਹਨਾਂ ਨੂੰ ਆੜ੍ਹਤੀਆਂ ਵੱਲ ਦੇਖਣਾ ਪੈਂਦਾ ਜਾਂ ਕਿਸੇ ਹੋਰ ਵਿਅਕਤੀ ਵੱਲ ਵੇਖਣਾ ਪੈਂਦਾ, ਤੇ ਕ੍ਰੈਡਿਟ ਕਾਰਡ ਦੀ ਐਸੀ ਸਹੂਲਤ ਦਿੱਤੀ ਜਾਵੇ ਕਿਸਾਨਾਂ ਨੂੰ ਕਿ ਉਹ ਜਦੋਂ ਚਾਹਣਗੇ, ਜਦੋਂ ਉਹਨਾਂ ਨੇ ਫਸਲ ਬੀਜਣੀ ਹੈ ਜਾਂ ਫਸਲ ਦੇ ਆਪਾਂ ਖਾਦ ਦੀ ਗੱਲ ਕਰੀਏ ਜਾਂ ਕੀੜੇਮਾਰ ਦਵਾਈਆਂ ਛਿੜਕਣੀਆਂ ਹੋਣ, ਤਾਂ ਉਹਨਾਂ ਨੂੰ ਕਿਸੇ ਵੱਲ ਨਾ ਝੱਕਣਾ ਹੋਵੇ, ਤਾਂ ਬੈਂਕਾਂ ਵੱਲੋਂ ਇੱਕ ਬਹੁਤ ਪ੍ਰੋਪਰ ਫੈਸਿਲਿਟਾਈਜ਼ ਕਰਨ ਵਾਸਤੇ ਇੱਕ ਖਾਸ ਨਿਰਦੇਸ਼ ਦਿੱਤੇ ਗਏ ਨੇ ਤੇ ਬਹੁਤ ਆਸਾਨੀ ਨਾਲ ਜਿਹੜੇ ਆ ਕਿਸਾਨ ਕ੍ਰੈਡਿਟ ਕਾਰਡ ਉਹ ਬਣਾਏ ਜਾਣਗੇ ਕਿਸਾਨਾਂ ਦੇ, ਤਾਂ ਕਿ ਉਹਨਾਂ ਨੂੰ ਵੱਧ ਤੋਂ ਵੱਧ ਲਾਭ ਮਿਲ ਸਕੇ ਤੇ ਘੱਟ ਇੰਟਰਸਟ ਰੇਟ ਤੇ ਉਹ ਪੈਸਾ ਜਿਹੜਾ ਉਹ ਮਾਰਕੀਟ ਤੋਂ, ਬੈਂਕਾਂ ਤੋਂ ਚੱਕ ਸਕਣਗੇ, ਜਿਹਦੇ ਨਾਲ ਕਿਸਾਨ ਫਸਲ ਆਉਣ ਤੇ ਆਪਣਾ ਕ੍ਰੈਡਿਟ ਕਾਰਡ ਦੀ ਜਿਹੜੀ ਪੇਮੈਂਟ ਹੈ ਉਹ ਅਦਾ ਕਰ ਪਾਏਗਾ ਤੇ ਜਿਹਦੇ ਤੇ ਉਹਦਾ ਖਾਸ ਵਿੱਤੀ ਬੋਝ ਜਿਹੜਾ ਉਹ ਨਹੀਂ ਪਵੇਗਾ।
ਹੂੰ ਠੀਕ ਹੈ ਦੁਰਗੇਸ਼, ਦੁਰਗੇਸ਼ ਠੀਕ ਹੈ।
ਇੱਕ ਖਾਸ ਪ੍ਰਬੰਧ ਕੀਤਾ।
ਇੱਕ ਇੱਕ ਹੋਰ ਸਵਾਲ, ਪੰਜਾਬ ਦੇ ਨਜ਼ਰੀਏ ਦੇ ਨਾਲ ਜੇਕਰ ਆਪਾਂ ਦੇਖਦੇ ਹਾਂ, ਪੰਜਾਬ ਦੀ ਗੱਲ ਕਰਾਂ ਤੇ ਰਾਜਾ ਵੜਿੰਗ ਦੇ ਵੱਲੋਂ ਜਿਹੜਾ ਹੈ ਕਿਹਾ ਗਿਆ ਕਿ ਪੰਜਾਬ ਨੂੰ ਪੂਰੀ ਤਰੀਕੇ ਦੇ ਨਾਲ ਇਗਨੋਰ ਕੀਤਾ ਗਿਆ ਹੈ।
ਜੀ।
ਉਹਨਾਂ ਬਜਟ ਪੇਸ਼ ਹੋਣ ਤੋਂ ਬਾਅਦ ਉਹਨਾਂ ਇਹ ਗੱਲ ਕਹੀ ਹੈ ਕਿ ਪੰਜਾਬ ਨੂੰ ਇਗਨੋਰ ਕੀਤਾ ਗਿਆ ਹੈ। ਇੱਕ ਵਾਰ ਵੀ ਬਿਹਾਰ ਦਾ ਨਾਮ ਲਿਆ ਗਿਆ, ਆਂਧਰ ਪ੍ਰਦੇਸ਼ ਦਾ ਨਾਮ ਲਿਆ ਗਿਆ, ਪੰਜਾਬ ਦਾ ਇੱਕ ਵਾਰ ਵੀ ਨਾਮ ਨਹੀਂ ਲਿਆ ਗਿਆ। ਹਾਲਾਂਕਿ ਕਿਸਾਨਾਂ ਦਾ ਮੁੱਦਾ ਸਭ ਤੋਂ ਵੱਡਾ ਹੈ ਪੰਜਾਬ 'ਚ, ਕਿਸਾਨਾਂ ਦੀ ਗੱਲ ਕੀਤੀ ਗਈ ਹੈ, ਪਰ ਉਹਨਾਂ ਨੇ ਕਿਹਾ ਕਿ ਪੰਜਾਬ ਦਾ ਨਾਮ ਨਹੀਂ ਲਿਆ ਗਿਆ, ਇਗਨੋਰ ਕੀਤਾ ਗਿਆ ਹੈ।
ਬਿਲਕੁਲ ਬਿਲਕੁਲ ਸਹੀ ਗੱਲ ਕਹੀ ਹੈ ਰਾਜਾ ਵੜਿੰਗ ਨੇ। ਇਸ ਬਜਟ ਦੇ ਵਿੱਚ ਵੀ ਪੰਜਾਬ ਲਈ ਕੁਝ ਖਾਸ ਨਹੀਂ ਹੈ। ਅਗਰ ਗੱਲ ਕਰੀਏ ਪੜੋਸੀ ਸੂਬੇ ਹਿਮਾਚਲ ਪ੍ਰਦੇਸ਼ ਦੀ ਤਾਂ ਉਹਨਾਂ ਨੂੰ ਸਾਢੇ ਗਿਆਰਾਂ ਹਜ਼ਾਰ ਕਰੋੜ ਦਾ ਪੈਕੇਜ ਦਿੱਤਾ ਗਿਆ ਹੈ। ਆਂਧਰਾ ਪ੍ਰਦੇਸ਼ ਦੀ ਗੱਲ ਕਰੀਏ ਤਾਂ ਪੰਦਰਾਂ ਹਜ਼ਾਰ ਕਰੋੜ ਰੁਪਏ ਦਾ ਉਹਨਾਂ ਨੂੰ ਪੈਕੇਜ ਦਿੱਤਾ ਗਿਆ ਹੈ ਔਰ ਬਿਹਾਰ ਦੀ ਗੱਲ ਕੀਤੀ ਹੈ ਤਾਂ ਛੱਬੀ ਹਜ਼ਾਰ ਕਰੋੜ ਦੇ ਜਿਹੜੇ ਆ ਉਹਨਾਂ ਨੂੰ ਪ੍ਰੋਜੈਕਟ ਦਿੱਤੇ ਗਏ ਨੇ ਤੇ ਹੋਰ ਵੀ ਬਹੁਤ ਸਹੂਲਤਾਂ ਦਿੱਤੀਆਂ ਗਈਆਂ, ਤੇ ਪੰਜਾਬ ਦਾ ਤਾਂ ਖਾਸ ਕਰ ਨਾਮ ਤੱਕ ਨਹੀਂ ਲਿਆ ਗਿਆ, ਜਿਹੜੀ ਸਹੀ ਗੱਲ ਹੈ।
ਜੀ ਹੂੰ
ਪਰ ਪੰਜਾਬ ਨੂੰ ਹਰ ਵਾਰ ਪਿਛਲੇ ਕੁਝ ਬਜਟਾਂ ਦੀ ਗੱਲ ਕਰੀਏ ਤਾਂ ਪੰਜਾਬ ਜੋ ਖਾਸ ਉਹਨੂੰ ਬੇਲ ਆਊਟ ਪੈਕੇਜ ਮਿਲਣਾ ਚਾਹੀਦਾ ਸੀ, ਪੰਜਾਬ ਦੇ ਵਿੱਚ ਜੋ ਵਿੱਤੀ ਸੰਕਟ ਦੀ ਸਥਿਤੀ ਬਣੀ ਹੋਈ ਹੈ, ਪੰਜਾਬ ਦੇ ਸਿਰ ਜੋ ਕਰਜ਼ਾ ਚੜਿਆ ਹੋਇਆ, ਉਹਦੇ ਵੱਲ ਕੋਈ ਖਾਸ ਧਿਆਨ ਨਹੀਂ ਦਿੱਤਾ ਗਿਆ। ਪੰਜਾਬ ਦੀ ਜਿਹੜੀ ਸਥਿਤੀ ਸੀ, ਪੰਜਾਬ ਨੂੰ ਕੁਝ ਉਭਾਰਨ ਵਾਸਤੇ, ਇੰਡਸਟਰੀ ਨੂੰ ਡਿਵੈਲਪ ਕਰਨ ਵਾਸਤੇ ਕੋਈ ਸਪੈਸ਼ਲ ਬੇਲ ਆਊਟ ਪੈਕੇਜ ਦੀ ਜ਼ਰੂਰਤ ਹੈ, ਜਿਸ ਨੂੰ ਕਿ ਇਸ ਬਜਟ ਦੇ ਵਿੱਚ ਨਿਰਮਲਾ ਸੀਤਾਰਮਨ ਵੱਲੋਂ ਨਹੀਂ ਵਿਚਾਰਿਆ ਗਿਆ।
ਜੀ ਠੀਕ ਹੈ,
ਤੇ ਪੰਜਾਬ ਜੋ ਇੱਕ ਸਰਹੱਦੀ ਸੂਬਾ ਹੋਣ ਦੇ ਨਾਤੇ ਪੰਜਾਬ ਦੇ ਲਈ ਇਹ ਸਾਰੀਆਂ ਚੀਜ਼ਾਂ ਬਹੁਤ ਜ਼ਰੂਰਤ ਹੈ ਪੰਜਾਬ ਨੂੰ, ਪੰਜਾਬ ਦੇ ਨੌਜਵਾਨਾਂ ਨੂੰ ਰੋਜ਼ਗਾਰ ਵਾਸਤੇ ਵੱਡੀਆਂ ਇੰਡਸਟਰੀਆਂ।
ਠੀਕ ਹੈ, ਠੀਕ ਹੈ ਦੁਰਗੇਸ਼, ਬਹੁਤ ਬਹੁਤ।